ਤੇਰੇ ਚਰਨਾਂ ਤੇ ਅਰਜ਼ ਗੁਜ਼ਾਰ ਦੇ, ਨਿਗਾਹ ਮਿਹਰ ਦੀ ਗਰੀਬਾਂ ਉੱਤੇ ਮਾਰ ਦੇ। ਤੇਰੇ ਚਰਨਾਂ ਤੇ ਅਰਜ਼ ਗੁਜ਼ਾਰ ਦੇ, ਨਿਗਾਹ ਮਿਹਰ ਦੀ ਗਰੀਬਾਂ ਉੱਤੇ ਮਾਰ ਦੇ। ਤੂੰ ਚਰਨਾਂ ਤੋਂ ਦੂਰ ਨਾ ਕਰੀ, ਤੂੰ ਚਰਨਾਂ ਤੋਂ ਦੂਰ ਨਾ ਕਰੀ, ਤੂੰ ਚਰਨਾਂ ਤੋਂ ਦੂਰ ਨਾ ਕਰੀ, ਤੂੰ ਚਰਨਾਂ ਤੋਂ ਦੂਰ ਨਾ ਕਰੀ। ਅਸੀਂ ਭਿੱਖ ਕੇ ਭਿਖਾਰੀ ਤੇਰੇ ਦਰ ਦੇ, ਅੱਠੇ ਪੈਰੀ ਅਰਜ਼ੋਈਆਂ ਨਹੀਂ ਕਰਦੇ। ਅਸੀਂ ਭਿੱਖ ਕੇ ਭਿਖਾਰੀ ਤੇਰੇ ਦਰ ਦੇ, ਅੱਠੇ ਪੈਰੀ ਅਰਜ਼ੋਈਆਂ ਨਹੀਂ ਕਰਦੇ। ਸਾਡਾ ਉਂਝ ਤਾਂ ਗਰੀਬਾਂ ਦਾ ਕੋਈ ਜ਼ੋਰ ਨਾ, ਪਰ ਤੇਰੇ ਤੋਂ ਬਗੈਰ ਕੋਈ ਹੋਰ ਨਾ। ਤੂੰ ਚਰਨਾਂ ਤੋਂ ਦੂਰ ਨਾ ਕਰੀ, ਤੂੰ ਚਰਨਾਂ ਤੋਂ ਦੂਰ ਨਾ ਕਰੀ, ਤੂੰ ਚਰਨਾਂ ਤੋਂ ਦੂਰ ਨਾ ਕਰੀ, ਤੂੰ ਚਰਨਾਂ ਤੋਂ ਦੂਰ ਨਾ ਕਰੀ। ਬੇੜੀ ਡੁੱਬਦੀ ਨਿਮਾਣਿਆਂ ਦੀ ਤਾਰ ਦੇ, ਚੱਪੂ ਮਿਹਰ ਦੀ ਨਿਗਾਹ ਦਾ ਇੱਕ ਮਾਰ ਦੇ। ਬੇੜੀ ਡੁੱਬਦੀ ਨਿਮਾਣਿਆਂ ਦੀ ਤਾਰ ਦੇ, ਚੱਪੂ ਮਿਹਰ ਦੀ ਨਿਗਾਹ ਦਾ ਇੱਕ ਮਾਰ ਦੇ। ਇਸ ਜ਼ਿੰਦਗੀ ਨੂੰ ਮਿਲ ਜੇ ਕਿਨਾਰਾ ਜੇ, ਜੂਨਾ ਭੋਗਦਾ ਨਾ ਰਹਾ ਮੈਂ ਦੁਬਾਰਾ ਜੇ। ਤੂੰ ਚਰਨਾਂ ਤੋਂ ਦੂਰ ਨਾ ਕਰੀ, ਤੂੰ ਚਰਨਾਂ ਤੋਂ ਦੂਰ ਨਾ ਕਰੀ, ਤੂੰ ਚਰਨਾਂ ਤੋਂ ਦੂਰ ਨਾ ਕਰੀ, ਤੂੰ ਚਰਨਾਂ ਤੋਂ ਦੂਰ ਨਾ ਕਰੀ।
ਕੰਨੇ ਜੱਟ ਤਾਈਂ ਚਰਨਾਂ ਨਾਲ ਜੋੜਦਾ, ਫਿਰ ਉਸ ਦੇ ਕਿਨਾਰੇ ਆਪ ਮੋੜਦਾ। ਕੰਨੇ ਜੱਟ ਤਾਈਂ ਚਰਨਾਂ ਨਾਲ ਜੋੜਦਾ, ਫਿਰ ਉਸ ਦੇ ਕਿਨਾਰੇ ਆਪ ਮੋੜਦਾ। ਸਾਨੂੰ ਦੱਸ ਦੇ ਪ੍ਰੀਤ ਕਿਵੇਂ ਪਾਈ ਦੀ, ਘੜੀ ਆ ਜਾਵੇ ਨਾ ਮੁੜ ਕੇ ਜੁਦਾਈ ਦੀ। ਤੂੰ ਚਰਨਾਂ ਤੋਂ ਦੂਰ ਨਾ ਕਰੀ, ਤੂੰ ਚਰਨਾਂ ਤੋਂ ਦੂਰ ਨਾ ਕਰੀ, ਤੂੰ ਚਰਨਾਂ ਤੋਂ ਦੂਰ ਨਾ ਕਰੀ, ਤੂੰ ਚਰਨਾਂ ਤੋਂ ਦੂਰ ਨਾ ਕਰੀ। ਰਸ ਆ ਜਾਵੇ ਚਰਨਾਂ ਚ ਗਾਉਣ ਦਾ, ਪਿੰਡ ਦੱਸ ਦੇ ਉਹ ਲੱਗੀਆਂ ਨੇ ਪਾਉਣ ਦਾ। ਰਸ ਆ ਜਾਵੇ ਚਰਨਾਂ ਚ ਗਾਉਣ ਦਾ, ਪਿੰਡ ਦੱਸ ਦੇ ਉਹ ਲੱਗੀਆਂ ਨੇ ਪਾਉਣ ਦਾ। ਪੂਰ ਪੱਠਲ ਨਿਮਾਣਿਆਂ ਦੀ ਆਸ ਤੇ, ਗਲੇ ਮਾਣ ਭਰਾਵਾਂ ਦੇ ਮਿਠਾਸ ਤੇ। ਤੂੰ ਚਰਨਾਂ ਤੋਂ ਦੂਰ ਨਾ ਕਰੀ, ਤੂੰ ਚਰਨਾਂ ਤੋਂ ਦੂਰ ਨਾ ਕਰੀ, ਤੂੰ ਚਰਨਾਂ ਤੋਂ ਦੂਰ ਨਾ ਕਰੀ, ਤੂੰ ਚਰਨਾਂ ਤੋਂ ਦੂਰ ਨਾ ਕਰੀ।
ਆਪ ਲਿਏ ਲੜ ਲਾਏ ਦਰ ਦਰਵੇਸ਼ ਸੇ, ਤਿਨ ਧੰਨ ਜਨਿੰਦੀ ਮਾਉ। ਆਏ ਸਫਲ ਸੇ ਪਰਵਰਦਗਾਰ ਅਪਾਰ ਅਗੰਮ ਬੇਅੰਤ ਤੋਂ ਜਿਨ੍ਹਾਂ ਪਛਾਤਾ ਸੱਚ। ਚੁੰਮਾ ਪੈਰ ਮੂੰਹ ਤੇਰੀ ਪਨਹ ਖੁਦਾਏ, ਤੂੰ ਬਖਸ਼ੰਦਗੀ ਸ਼ੇਖ ਫਰੀਦੈ ਖੈਰ ਦੀਜੈ ਬੰਦਗੀ। ਐਸੀਆਂ ਦਾਤਾਂ ਵੰਡਣ ਵਾਲੇ ਸਤਿਗੁਰੂ ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ ਚਵਰ ਛਤਰ ਤਖਤ ਦੇ ਮਾਲਕ ਗੁਰਗੱਦੀ ਤੇ ਬਿਰਾਜਮਾਨ ਧੰਨ ਧੰਨ ਸਾਹਿਬ Shri Guru Granth Sahib Ji ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਸਜ ਬੈਠੀ ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਪ ਸਰਬੱਤ ਸੰਗਤਾਂ ਬੜੇ ਵੱਡੇ ਭਾਗਾਂ ਵਾਲੇ ਹੋ, ਘਣਤਾ ਦੇ ਯੋਗ ਹੋ ਜੋ ਸਤ ਸੰਗਤ ਦੀ ਘੜੀ ਨੂੰ ਮਾਣ ਰਹੇ ਹੋ। ਆਓ, ਸਮਾਂ ਮੇਰੇ ਕੋਲ ਤਕਰੀਬਨ ਹਾਜ਼ਰੀ ਲਵਾਉਂਦਾ ਏ। ਆਪਾਂ ਕਿਸੇ ਮਜ਼ਮੂਨ ਨੂੰ ਪ੍ਰਾਰੰਭ ਕਰਨ ਤੋਂ ਪਹਿਲਾਂ ਜੋ ਤੁਹਾਡੀ ਤੇ ਮੇਰੀ ਹਾਜ਼ਰੀ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਲੱਗ ਜਾਵੇ, ਦਸਵੇਂ ਪਿਤਾ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਨੂੰ ਕਰੋ ਜੀ ਪ੍ਰਵਾਨ। ਦੋਵੇਂ ਹੱਥ ਜੋੜੋ, ਸੀਸ ਝੁਕਾਓ ਤੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਗਤਾਂ ਸਤ ਸੰਗਤ ਦੀ ਘੜੀ ਨੂੰ ਮਾਣ ਰਹੇ ਹੋ, ਘਣਤਾ ਦੇ ਯੋਗ ਹੋ। ਇਸ ਤੋਂ ਵੀ ਵੱਡੀ ਮੁਬਾਰਕਬਾਦ ਮੈਂ ਸਕੂਲ ਦੇ ਸਮੂਹ ਸਟਾਫ ਅਤੇ ਡਾਇਰੈਕਟਰ ਸਾਹਿਬਾਨ ਭਾਈ ਪ੍ਰੀਤਮ ਸਿੰਘ ਜੀ ਨੂੰ ਦੇਣੀ ਹਾਂ, ਜਿਨ੍ਹਾਂ ਨੇ ਇਸ ਆਉਣ ਵਾਲੀ ਫੁਲਵਾੜੀ ਨੂੰ, ਆਉਣ ਵਾਲੇ ਬੱਚਿਆਂ ਨੂੰ ਗੁਰਮਤਿ ਦੇ ਅਨੁਸਾਰ ਜੋ ਕਵਿਤਾਵਾਂ ਇਤਿਹਾਸ ਨਾਲ ਜੋੜ ਕੇ ਆਪ ਸਰਬੱਤ ਸੰਗਤਾਂ ਦੇ ਸਨਮੁਖ ਬੋਲਣ ਵਾਸਤੇ, ਪੇਸ਼ਕਾਰੀ ਦੇ ਵਾਸਤੇ ਖੜੇ ਕਰਦੇ ਨੇ। ਅੱਜ ਜਿਹੜੇ ਛੋਟੇ-ਛੋਟੇ ਬੱਚੇ ਤੁਹਾਡੇ ਸਨਮੁਖ ਮੇਰੇ ਤੋਂ ਪਹਿਲਾਂ ਹਾਜ਼ਰੀ ਭਰ ਕੇ ਗਏ ਨੇ, ਤਕਰੀਬਨ ਤਿੰਨ ਤੋਂ ਚਾਰ ਸਾਲ ਪਹਿਲਾਂ ਮੈਂ ਵੀ ਉਹਨਾਂ ਦੇ ਵਾਂਗ ਹੀ ਇਸੇ ਸਟੇਜ ਤੇ ਖੜ ਕੇ ਬੋਲਿਆ ਕਰਦੀ ਸੀ। ਇਹੀ ਸਟੇਜ ਮੇਰੀ ਪਹਿਲੀ ਹੈ, ਇਸੇ ਹੀ ਸਟੇਜ ਤੋਂ ਮੇਰੀ ਸ਼ੁਰੂਆਤ ਹੋਈ। ਜਿਸ ਤਰ੍ਹਾਂ ਅੱਜ ਤੁਸੀਂ ਉਹਨਾਂ ਛੋਟੇ ਬੱਚਿਆਂ ਨੂੰ ਅਸੀਸਾਂ ਦਿੰਦੇ ਹੋ, ਇਸੇ ਹੀ ਤਰ੍ਹਾਂ ਸਮੂਹ ਸਕੂਲ ਦੇ ਸਟਾਫ, ਪ੍ਰਿੰਸੀਪਲ ਸਾਹਿਬ ਤੇ ਡਾਇਰੈਕਟਰ ਭਾਈ ਪ੍ਰੀਤਮ ਸਿੰਘ ਜੀ ਦਾ ਸਦਕਾ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਪਾਰ ਕਿਰਪਾ ਦਾ ਸਦਕਾ ਅੱਜ ਤੁਹਾਡੇ ਸਾਹਮਣੇ ਸਨਮੁਖ ਇਤਿਹਾਸ ਦਾ ਜ਼ਿਕਰ ਕਰਨ ਦੇ ਵਾਸਤੇ, ਇਤਿਹਾਸਿਕ ਸਾਂਝ ਪਾਉਣ ਵਾਸਤੇ ਖੜੀ ਹੋਈ ਹਾਂ। ਉਹਨਾਂ ਦੀ ਬਦੌਲਤ ਹੀ ਅੱਜ ਮੈਂ ਸਮੂਹ ਸਿੱਖ ਧਰਮ ਦੀਆਂ ਸਿੱਖ ਪ੍ਰਚਾਰਕ ਕਮੇਟੀਆਂ ਦੀਆਂ ਸਟੇਜਾਂ ਤੇ ਜਾ ਕੇ ਗੁਰੂ ਕੇ ਇਤਿਹਾਸ ਨੂੰ ਸਾਂਝਾ ਕਰਦੀ ਹਾਂ। ਬਹੁਤ ਹੀ ਸਤਿਕਾਰਯੋਗ ਸਕੂਲ ਦੇ ਸਮੂਹ ਸਟਾਫ ਜਿਨ੍ਹਾਂ ਨੇ, ਕਿਉਂਕਿ ਅੱਜ ਜੇਕਰ ਅਸੀਂ ਬੱਚਿਆਂ ਵੱਲ ਵੇਖੀਏ, ਆਉਣ ਵਾਲੀ ਜਿਹੜੀ ਪਨੀਰੀ ਹੈ, ਆਉਣ ਵਾਲੀ ਜਿਹੜੀ ਜਵਾਨੀ ਹੈ, ਇਹੀ ਛੋਟੇ ਬੱਚੇ ਨੇ ਜਿਨ੍ਹਾਂ ਨੇ ਪੰਜਾਬ ਨੂੰ ਬਚਾਉਣਾ ਹੈ। ਕਿਉਂਕਿ ਪੰਜਾਬ ਦੀ ਧਰਤੀ ਤੇ ਤਿੰਨ ਹੜ੍ਹ ਵਹਿ ਗਏ। ਪਹਿਲਾਂ ਤੇ ਇਹਨਾਂ ਨੇ ਚੁਰਾਸੀ ਦੇ ਦੰਗਿਆਂ ਦੇ ਸਮੇਂ ਸਿੱਖਾਂ ਦੇ ਨਾਲ ਕੀ ਕੁਛ ਹੋਇਆ ਤੁਸੀਂ ਭਲੀ ਭਾਂਤ ਜਾਣਦੇ ਹੋ। ਉਸ ਤੋਂ ਬਾਅਦ ਨਸ਼ਿਆਂ ਦਾ ਦੂਜਾ ਦੌਰ ਆ ਗਿਆ ਤੇ ਤੀਜਾ ਦੌਰ ਹੁਣ ਵਿਦੇਸ਼ੀ ਯਾਤਰਾ ਦਾ ਆ ਗਿਆ ਕਿ ਹਰ ਕਿਸੇ ਬੱਚੇ ਦੇ ਮਨ ਦੀ ਚਾਹਤ ਹੈ ਕਿ ਮੈਂ ਪੰਜਾਬ ਨੂੰ ਛੱਡ ਕੇ ਵਿਦੇਸ਼ ਦੇ ਵਿੱਚ ਚਲਾ ਜਾਵਾਂ ਤੇ ਬਹੁਤਾ ਪੈਸਾ ਕਮਾ ਲਵਾਂ, ਪੈਸੇ ਦਾ ਇੱਕ ਲਾਲਚ ਜੇ। ਸਾਡੀ ਪੰਜਾਬ ਦੀ ਧਰਤੀ ਤੇ ਵੀ ਬਹੁਤ ਕੁਛ ਹੈ। ਇਸ ਪੰਜਾਬ ਦੀ ਧਰਤੀ ਜਿਹਨੂੰ ਗੁਰੂਆਂ ਨੇ, ਪੀਰਾਂ ਨੇ, ਕਈਆਂ ਨੇ, ਮਹਾਤਮਾ ਮਹਾਨ ਸ਼ਖਸੀਅਤਾਂ ਨੇ ਵਰਦਾਨ ਦਿੱਤਾ, ਇਸ ਪੰਜਾਬ ਦੀ ਧਰਤੀ ਨੂੰ ਛੱਡ ਕੇ ਅਸੀਂ ਵਿਦੇਸ਼ਾਂ ਵੱਲ ਦੌੜੇ ਜਾ ਰਹੇ ਹਾਂ। ਪਰ ਜੇਕਰ ਅਸੀਂ ਕਿਰਤ ਕਰੀਏ, ਕਿਰਤ ਸਿਰਫ ਤੋਂ ਸਿਰਫ ਕਰਨੀ ਸੀ ਤੇ ਅਸੀਂ ਦੋ ਤੋਂ ਤਿੰਨ ਵੇਲੇ ਦੇ ਪ੍ਰਸ਼ਾਦੇ ਦੀ। ਜੇਕਰ ਬਹੁਤਾ ਪੈਸਾ ਕਮਾਉਣ ਲੱਗ ਜਾਈਏ ਤਾਂ ਸਾਡੇ ਮਨ ਦਾ ਲਾਲਚ ਤੇ ਖੁਆਇਸ਼ਾਂ, ਮਨੁੱਖ ਦਾ ਲਾਲਚ ਕਦੀ ਖਤਮ ਨਹੀਂ ਹੋ ਸਕਦਾ। ਸੌ ਵਾਲੇ ਦੇ ਮਨ ਦੀ ਚਾਹਤ ਹੈ ਮੈਂ ਹਜ਼ਾਰ ਕਮਾਵਾਂ, ਹਜ਼ਾਰ ਵਾਲੇ ਦੇ ਮਨ ਦੀ ਚਾਹਤ ਹੈ ਮੈਂ ਲੱਖ ਕਰੋੜ ਕਮਾਵਾਂ। ਇਹ ਤੇ ਲਾਲਚ ਦਿਨ ਪ੍ਰਤੀ ਦਿਨ ਵੱਧਦਾ ਜਾਵੇਗਾ। ਮੇਰੀ ਇੱਕੋ ਇੱਕ ਹੱਥ ਜੋੜ ਕੇ ਬੇਨਤੀ ਹੈ, ਇਹ ਜਿਹੜੇ ਛੋਟੇ ਬੱਚੇ ਬੈਠੇ ਨੇ ਜਾਂ ਜਿਹੜੇ ਨੌਵੀਂ ਦਸਵੀਂ ਕਲਾਸ ਤੋਂ ਉੱਪਰ ਬੱਚੇ ਬੈਠੇ ਨੇ, ਆਪਣੇ ਪੰਜਾਬ ਦੇ ਵਿੱਚ ਰਹਿ ਕੇ ਕਿਰਤ ਕਰਨ ਦੀ ਕੋਸ਼ਿਸ਼ ਕਰਿਓ। ਇਹ ਸੁਪਨਾ ਕੋਈ ਨਾ ਸਜਾਇਓ ਕਿ ਅਸੀਂ ਬਾਹਰ ਜਾਵਾਂਗੇ, ਅਸੀਂ ਵਿਦੇਸ਼ ਦੀ ਧਰਤੀ ਦੀ ਯਾਤਰਾ ਕਰਾਂਗੇ। ਹਾਂ, ਤੁਸੀਂ ਆਪਣੇ ਗਿਆਨ 'ਚ ਵਾਧਾ ਕਰਨ ਦੇ ਵਾਸਤੇ ਹੋਰ ਕਿਸੇ ਕਾਰਜ ਦੇ ਵਾਸਤੇ ਵਿਦੇਸ਼ਾਂ ਦੇ ਵਿੱਚ ਬੇਸ਼ੱਕ ਜਾਓ, ਜਿੰਨੀਆਂ ਮਰਜ਼ੀ ਭਾਸ਼ਾਵਾਂ ਸਿੱਖੋ, ਪਰ ਆਪਣੇ ਪੰਜਾਬ ਦੀ ਧਰਤੀ ਨੂੰ, ਆਪਣੇ ਪੰਜਾਬ ਦੀ ਮਿੱਟੀ ਨੂੰ, ਪੰਜਾਬ ਦੇ ਮੋਹ ਨੂੰ ਨਾ ਛੱਡਿਓ। ਮਨ ਬਿਰਤਿਆਂ ਨੂੰ ਇਕਾਗਰ ਕਰਿਓ। ਸਾਡੇ ਪੰਜਾਬ ਦਾ ਸਟੈਂਡ ਕੀ ਸੀ ਤੇ ਸਾਡੀ ਸਿੱਖੀ ਦਾ ਸਟੈਂਡ ਕੀ ਸੀ? ਅਹਿਮਦ ਸ਼ਾਹ ਅਬਦਾਲੀ ਦਾ ਸਮਾਂ ਆਇਆ। ਸਤਾਰਾਂ ਸੌ ਛਿਆਹਠ ਈਸਵੀ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਸਾਡੇ ਹਿੰਦੁਸਤਾਨ ਉੱਤੇ ਪੰਜਾਬ ਦੀ ਧਰਤੀ ਵੱਲ ਨੂੰ ਆਉਣ ਵਾਸਤੇ ਨੌਵਾਂ ਹਮਲਾ ਕੀਤਾ। ਨੌਵੇਂ ਹਮਲੇ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਆਪਣੇ ਚਾਟੜਿਆਂ ਨੂੰ ਹਿੰਦੁਸਤਾਨ ਦੀ ਧਰਤੀ ਵੱਲ ਨੂੰ ਭੇਜਿਆ ਕਿ ਹਿੰਦੁਸਤਾਨ ਦੀ ਇਹ ਧਰਤੀ ਦੀਆਂ ਇੱਜ਼ਤ ਬਹੂ ਬੇਟੀਆਂ ਨੂੰ ਬੰਨ੍ਹ ਕੇ ਉਹਨਾਂ ਖੜਨਾ ਸ਼ੁਰੂ ਕਰ ਦਿੱਤਾ। ਉਹਦੇ ਕਰਿੰਦਿਆਂ ਨੇ, ਉਹਦੇ ਚਾਟੜਿਆਂ ਨੇ ਪੰਜਾਬ ਦੀ ਧਰਤੀ ਤੇ ਡਾਢੀ ਲੁੱਟ ਮਚਾ ਦਿੱਤੀ। ਜਦੋਂ ਪੰਜਾਬ ਦੀ ਧਰਤੀ ਤੋਂ ਨੌਜਵਾਨ ਬਹੂ ਬੇਟੀਆਂ ਨੂੰ ਕੈਦ ਕਰਕੇ ਖੜਨ ਲੱਗੇ, ਖੜ ਕੇ ਜਾ ਕੇ ਉਹਨਾਂ ਦੇ ਨਾਲ ਕਈ ਪ੍ਰਕਾਰ ਦੇ ਹਾਦਸੇ ਹੋਣ ਲੱਗੇ। ਇਸੇ ਹੀ ਤਰ੍ਹਾਂ ਇੱਕ ਪਿੰਡ ਦੇ ਵਿੱਚ ਪੰਜਾਬ ਦੀਆਂ ਜੰਮੀਆਂ ਜਾਈਆਂ ਪੰਜਾਬ ਦੀ ਧਰਤੀ ਦੀਆਂ ਔਰਤਾਂ ਨੂੰ ਚੁੱਕ ਕੇ ਖੜਨ ਲੱਗੇ। ਇੱਕ ਕੁੜੀ ਨੂੰ ਬੰਦੀ ਬਣਾਇਆ ਹੈ, ਨਾਲ ਹੀ ਉਸ ਦੀਆਂ ਸਾਥਣਾਂ ਬੰਦੀ ਬਣਾ ਕੇ ਇੱਕ ਕਤਾਰ ਦੇ ਵਿੱਚ ਖੜੀਆਂ ਕੀਤੀਆਂ ਗਈਆਂ, ਇੱਕ ਮੁਹੱਲੇ ਦੇ ਵਿੱਚ, ਇੱਕ ਪਿੰਡ ਦੇ ਵਿੱਚ। ਉਸੇ ਹੀ ਧੀ ਦੇ ਸਾਹਮਣੇ ਮਾਂ, ਬਾਪ, ਭਰਾ, ਉਹਦਾ ਪਰਿਵਾਰਕ ਰਿਸ਼ਤੇ ਜਿਹੜੇ ਨੇ ਸਾਹਮਣੇ ਖਲੋਤੇ ਨੇ। ਜਦੋਂ ਉਹਨੂੰ ਕੈਦੀ ਬਣਾਇਆ, ਉਹ ਧੀ ਆਪਣੀ ਮਾਂ ਨੂੰ ਰੋ ਕੇ ਹਾੜੇ ਪਾ ਕੇ ਆਖਣ ਲੱਗੀ, ਮਾਂ ਤੂੰ ਮੈਨੂੰ ਕਦੀ ਆਖਿਆ ਕਰਦੀ ਸੀ, ਧੀਏ ਆਪਣੇ ਸਿਰ ਦੇ ਉੱਤੋਂ ਚੁੰਨੀ ਨਾ ਲੱਥਣ ਦੇਈਂ, ਧੀਏ ਕਦੀ ਘਰ ਦੀਆਂ ਬਰੂਹਾਂ ਤੋਂ ਬਾਹਰ ਗੈਰ ਮਰਦ ਦੇ ਨਾਲ ਪੈਰ ਨਾ ਧਰੀਂ। ਮਾਂ ਤੂੰ ਮੈਨੂੰ ਆਖਿਆ ਸੀ ਕਿ ਆਪਣੇ ਬਾਬਲ ਦੀ ਚਿੱਟੀ ਪਗੜੀ ਨੂੰ ਕਦੀ ਦਾਗ ਨਾ ਲੱਗਣ ਦੇਵੀਂ, ਆਪਣੇ ਬਾਬਲ ਦੀ ਚਿੱਟੀ ਪਗੜੀ ਨੂੰ ਹੋਰ ਵੀ ਉੱਚਾ ਕਰੀਂ। ਮਾਂ ਅੱਜ ਆ ਜਿਹੜੇ ਅਹਿਮਦ ਸ਼ਾਹ ਅਬਦਾਲੀ ਦੇ ਕਰਿੰਦੇ ਸਾਨੂੰ ਫੜ ਕੇ ਲੈ ਕੇ ਚੱਲੇ ਨੇ, ਕਿ ਇਹ ਸਾਡੀ ਬਾਪ ਦੀ ਚਿੱਟੀ ਪਗੜੀ ਨੂੰ ਦਾਗ ਲੱਗਣ ਤੋਂ ਬਚਾ ਸਕਣਗੇ? ਕਦੇ ਵੀ ਨਹੀਂ। ਉਸ ਧੀ ਨੇ ਆਪਣੀ ਮਾਂ ਦੇ ਅੱਗੇ ਰੋਣ ਪਾਏ, ਕੀਰਨੇ ਪਾਏ ਕਿ ਮਾਂ ਅੱਜ ਮੈਨੂੰ ਬਚਾ ਲੈ, ਅੱਜ ਅਹਿਮਦ ਸ਼ਾਹ ਅਬਦਾਲੀ ਦੇ ਕਰਿੰਦੇ ਮੈਨੂੰ ਚੁੱਕ ਕੇ ਲੈ ਚੱਲੇ ਨੇ। ਜਦੋਂ ਮਾਂ ਦੇ ਅੱਗੇ ਕੀਰਨੇ ਪਾਉਣ ਲੱਗੀ, ਮਾਂ ਨੇ ਨੀਵੀਂ ਪਾ ਕੇ ਆਪਣੇ ਸਿਰ ਨੂੰ ਧੌਣ ਨੂੰ ਠਾਂ ਝੁਕਾ ਲਿਆ ਕਿ ਅਹਿਮਦ ਸ਼ਾਹ ਅਬਦਾਲੀ ਦੇ ਕਰਿੰਦਿਆਂ ਦੇ ਅੱਗੇ ਮੇਰੀ ਇੱਕ ਬਾਤ ਨਹੀਂ ਚੱਲਣੀ। ਫਿਰ ਉਸੇ ਹੀ ਧੀ ਨੇ ਆਪਣੇ ਬਾਪ ਦੇ ਅੱਗੇ ਕੀਰਨੇ ਪਾਏ, ਪਿਤਾ ਕਦੀ ਤੂੰ ਮੈਨੂੰ ਸਮਝਾਇਆ ਕਰਦੀ ਸੀ ਕਰਦਾ ਸੀ, ਧੀਏ ਘਰ ਤੋਂ ਬਾਹਰ ਪੜ੍ਹਨ ਵਾਸਤੇ ਜਾਵੇਂਗੀ ਤੇ ਮੇਰੀ ਚਿੱਟੀ ਪਗੜੀ ਨੂੰ ਦਾਗ ਨਾ ਲੱਗਣ ਦੇਵੀਂ, ਮੇਰੀ ਪੱਗ ਨੂੰ ਹੋਰ ਵੀ ਉੱਚਾ ਕਰੀਂ, ਦੁਨੀਆ ਦੇ ਉੱਤੇ ਐਸੇ ਕੰਮ ਕਰੀਂ ਜਿਹਦੇ ਨਾਲ ਤੇਰੇ ਬਾਪ ਦੀ ਧੌਣ ਹੋਰ ਉੱਚੀ ਹੋ ਸਕੇ, ਤੇਰਾ ਬਾਪ ਮੁਹੱਲੇ ਦੇ ਵਿੱਚ, ਪਿੰਡ ਦੇ ਵਿੱਚ ਜੀਣਾ ਚਾਹਵੇ ਤਾਂ ਸਿਰ ਚੁੱਕ ਕੇ ਇਸ ਗਲੀ ਮੁਹੱਲੇ ਦੇ ਵਿੱਚ ਤੁਰ ਸਕੇ। ਮਾਂ ਬਾਪ ਜਦੋਂ ਮਾਂ ਪਿਓ ਦੇ ਅੱਗੇ ਆਪਣੀਆਂ ਕੀਰਨੇ ਪਾਏ ਤੇ ਪਿਤਾ ਨੇ ਵੀ ਆਖਿਰਕਾਰ ਨੀਵੀਂ ਪਾ ਦਿੱਤੀ। ਫਿਰ ਅਖੀਰ ਦੇ ਵਿੱਚ ਆਪਣੇ ਭਰਾ ਦੇ ਅੱਗੇ ਵੈਣ ਪਾ ਕੇ ਰੋ ਕੇ ਉਹੀ ਭੈਣ ਆਖਣ ਲੱਗੀ, ਵੇ ਵੀਰਾ, ਕਿ ਜਿੰਨੀ ਚੌੜੀ ਛਾਤੀ ਦੇ ਨਾਲ, ਜਿੰਨੇ ਮਾਣ ਦੇ ਨਾਲ ਤੂੰ ਅੱਜ ਸੱਥ ਦੇ ਵਿੱਚ ਆਪਣੇ ਯਾਰਾਂ ਦੋਸਤਾਂ ਦੇ ਨਾਲ ਫਿਰਦਾ ਏ, ਕਿ ਜੇਕਰ ਤੇਰੀ ਭੈਣ ਨੂੰ ਅੱਜ ਅਹਿਮਦ ਸ਼ਾਹ ਅਬਦਾਲੀ ਦੇ ਕਰਿੰਦੇ ਚੁੱਕ ਕੇ ਲੈ ਗਏ, ਇੰਨੀ ਸ਼ਾਨ ਦੇ ਨਾਲ ਤੂੰ ਪਿੰਡ ਦੇ ਵਿੱਚ ਤੁਰ ਸਕੇਂਗਾ? ਕਦੀ ਵੀ ਨਹੀਂ। ਵੇ ਵੀਰਾ, ਅੱਜ ਮੇਰੀ ਰੁਲਦੀ ਹੋਈ ਇੱਜ਼ਤ ਨੂੰ, ਮੇਰੀ ਰੁਲਦੀ ਹੋਈ ਪੱਤ ਨੂੰ ਬਚਾ ਲੈ। ਉਸ ਵੀਰ ਨੇ ਵੀ ਨੀਵੀਂ ਪਾ ਕੇ ਜਦੋਂ ਇਨਕਾਰ ਕਰ ਦਿੱਤਾ ਕਿ ਅਹਿਮਦ ਸ਼ਾਹ ਅਬਦਾਲੀ ਦੇ ਕਰਿੰਦਿਆਂ ਦੇ ਅੱਗੇ ਮੇਰੀ ਇੱਕ ਬਾਤ ਨਹੀਂ ਚੱਲਣੀ, ਉਹ ਧੀਆਂ ਨੂੰ ਰੋਂਦੀਆਂ ਹੋਈਆਂ ਨੂੰ ਅਹਿਮਦ ਸ਼ਾਹ ਅਬਦਾਲੀ ਦੇ ਕਰਿੰਦੇ ਚੁੱਕ ਕੇ ਲੈ ਗਏ। ਜੰਗਲਾਂ ਦੇ ਰਾਸਤੇ ਥਾਣੀ, ਬੀਆਬਾਨ ਰਾਹਾਂ ਦੇ ਥਾਣੀ ਜਦੋਂ ਖੜਨ ਲੱਗੇ, ਇੱਕ ਜਗ੍ਹਾ ਤੇ ਸਾਰੀਆਂ ਉਹ ਨੌਜਵਾਨ ਧੀਆਂ ਨੂੰ ਤੇ ਜਿੰਨਾ ਵੀ ਪੰਜਾਬ ਦੀ ਧਰਤੀ ਤੋਂ, ਹਿੰਦੁਸਤਾਨ ਦੀ ਧਰਤੀ ਤੋਂ ਮਾਲ ਲੁੱਟਿਆ ਸੀ, ਸਾਰਾ ਇਕੱਠਾ ਕਰਕੇ ਰੱਖਿਆ। ਇੱਧਰ ਇੱਕ ਬਾਬਾ ਜਿਹੜਾ ਪਿੰਡਾਂ ਦੇ ਵਿੱਚ ਗਜ਼ਾ ਕਰਨ ਵਾਸਤੇ ਜਾਇਆ ਕਰਦਾ ਸੀ, ਉਹ ਬੈਠਾ ਸੀ। ਉਹਨੇ ਜਦੋਂ ਵੇਖਿਆ ਕਿ ਕੁੜੀਆਂ ਬੜੀ ਉੱਚੀ ਉੱਚੀ ਰੋ ਰਹੀਆਂ ਨੇ, ਉੱਤੋਂ ਅਹਿਮਦ ਸ਼ਾਹ ਅਬਦਾਲੀ ਦੇ ਚਾਟੜੇ ਜੋ ਕੁਝ ਪੰਜਾਬ ਦੀ ਧਰਤੀ ਤੇ, ਹਿੰਦੁਸਤਾਨ ਦੀ ਧਰਤੀ ਤੇ ਕਰ ਰਹੇ ਸੀ, ਉਹਨੂੰ ਸਾਰੀ ਵਾਰਦਾਤ ਦਾ ਪਤਾ ਲੱਗਾ, ਸਾਰੀ ਖਬਰ ਮਿਲੀ ਤੇ ਉਹ ਅਹਿਮਦ ਸ਼ਾਹ ਅਬਦਾਲੀ ਦੇ ਕਰਿੰਦਿਆਂ ਦੇ ਕੋਲ ਜਾ ਕੇ ਸਲਾਹੀਂ ਪੈ ਗਿਆ ਤੇ ਆਖਣ ਲੱਗਾ, ਜਿਹੜੀਆਂ ਧੀਆਂ ਤੁਸੀਂ ਬੰਦੀ ਬਣਾਈਆਂ ਨੇ, ਜਿੰਨੀ ਉੱਚੀ ਰੋ ਰਹੀਆਂ ਨੇ, ਜੇਕਰ ਖਾਲਸੇ ਤੱਕ ਖਬਰ ਪਹੁੰਚ ਗਈ, ਤੁਹਾਡੇ ਵਾਸਤੇ ਭੱਜਣਾ ਇੱਥੋਂ ਔਖਾ ਹੋ ਜਾਵੇਗਾ। ਉਹੀ ਪਠਾਨ ਅਹਿਮਦ ਸ਼ਾਹ ਅਬਦਾਲੀ ਦੇ ਕਰਿੰਦੇ ਜਿਹੜੇ ਧੀਆਂ ਨੂੰ ਚੁੱਕ ਕੇ ਲਈ ਜਾ ਰਹੇ ਸੀ, ਉਹ ਆਖਣ ਲੱਗੇ, ਦੱਸ ਬਾਬਾ, ਜਦੋਂ ਵੀ ਅਸੀਂ ਇਹਨਾਂ ਧੀਆਂ ਦੇ ਨਜ਼ਦੀਕ ਜਾਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹਨਾਂ ਨੂੰ ਬੰਦੀ ਬਣਾ ਕੇ ਇਹਨਾਂ ਜੰਗਲਾਂ ਤੋਂ ਪਾਰ ਹੁਣ ਖੜੀਏ, ਇਹ ਧੀਆਂ ਉੱਚੀ ਉੱਚੀ ਰੋਣ ਲੱਗ ਜਾਂਦੀਆਂ ਨੇ। ਬਾਬਾ, ਤੂੰ ਹੀ ਦੱਸ ਅਸੀਂ ਕੀ ਕਰੀਏ, ਜਾਂ ਜੇਕਰ ਤੇਰੀ ਮੰਨਦੀਆਂ ਨੇ ਤੂੰ ਲਾਗੇ ਜਾ ਕੇ ਚੁੱਪ ਕਰਾ ਦੇ। ਬਾਬੇ ਨੇ ਸਿਆਸਤ ਵਰਤੀ, ਧੀਆਂ ਦੇ ਕੋਲ ਗਿਆ ਤੇ ਉਹਨਾਂ ਧੀਆਂ ਨੂੰ ਜਾ ਕੇ ਆਖਣ ਲੱਗਾ, ਧੀਓ ਤੁਸੀਂ ਚਿੰਤਾ ਨਾ ਕਰੋ, ਤੁਹਾਨੂੰ ਬਚਾਉਣ ਦੀ ਖਾਤਰ ਗੁਰੂ ਦੇ ਸਾਜਿਆ ਹੋਇਆ ਖਾਲਸਾ ਪੰਥ ਜ਼ਰੂਰ ਆਵੇਗਾ। ਉਹੀ ਧੀਆਂ ਜਦੋਂ ਬਚਪਨ ਦੇ ਵਿੱਚ ਸੀ, ਅੱਜ ਤੋਂ ਪਹਿਲਾਂ ਹਰ ਵਾਰੀ ਵੇਖਿਆ ਕਰਦੀਆਂ ਸੀ ਕਿ ਉਹ ਬਾਬਾ ਉਹਨਾਂ ਦੇ ਪਿੰਡਾਂ ਦੇ ਵਿੱਚ ਗਜ਼ਾ ਕਰਨ ਵਾਸਤੇ ਜਾਇਆ ਕਰਦਾ ਸੀ।
ਇੱਕ ਧੀ ਦੇ ਦਿਮਾਗ ਦੇ ਵਿੱਚ ਅਚਾਨਕ ਉਹ, ਉਹ ਸੋਚ ਆਈ ਕਿ ਬਾਬਾ, ਤੂੰ ਤੇ ਜਦੋਂ ਸਾਡੇ ਪਿੰਡਾਂ ਦੇ ਵਿੱਚ ਗਜ਼ਾ ਕਰਨ ਵਾਸਤੇ ਆਇਆ ਕਰਦਾ ਸੀ, ਤੇਰੇ ਕੋਲ ਬੜੀ ਵੱਡੀ ਡਾਲੀ ਭਾਵ ਬੜੀ ਵੱਡੀ ਟੋਕਰੀ ਸੀ ਜਿਹਦੇ ਵਿੱਚ ਤੂੰ ਪ੍ਰਸ਼ਾਦੇ ਰੱਖਿਆ ਕਰਦਾ ਸੀ। ਬਾਬਾ, ਸ਼ਾਇਦ ਤੈਨੂੰ ਚੇਤਾ ਹੋਵੇਗਾ, ਅਸੀਂ ਛੋਟੀਆਂ ਹੁੰਦੀਆਂ ਤੈਨੂੰ ਪੁੱਛਿਆ ਕਰਦੀਆਂ ਸੀ, ਬਾਬਾ ਤੇਰਾ ਪਰਿਵਾਰ ਇੰਨਾ ਵੱਡਾ ਹੈ, ਤੂੰ ਇੰਨੇ ਪ੍ਰਸ਼ਾਦੇ ਇਕੱਠੇ ਕਰਕੇ ਖੜਦਾ ਏ। ਬਾਬਾ, ਉਸ ਬਜ਼ੁਰਗ ਬਾਬੇ ਨੇ ਆਖਿਆ, ਉਹ ਉਸ ਸਮੇਂ ਬਚਪਨ ਦੇ ਵਿੱਚ ਧੀਆਂ ਨੂੰ ਜਵਾਬ ਦਿਆ ਕਰਦਾ ਸੀ, ਹਾਂ ਧੀਓ, ਮੇਰਾ ਪਰਿਵਾਰ ਬੜਾ ਵੱਡਾ ਏ। ਤੇ ਉਹ ਧੀਆਂ ਆਖਿਆ ਕਰਦੀਆਂ ਸੀ, ਬਾਬਾ ਜੇਕਰ ਅਸੀਂ ਪ੍ਰਸ਼ਾਦਾ ਨਾ ਦਈਏ ਤੇਰਾ ਪਰਿਵਾਰ ਪਲਦਾ ਕਿੱਥੋਂ ਹੈ? ਉਹ ਬਜ਼ੁਰਗ ਬਾਬਾ ਆਖਿਆ ਕਰਦਾ ਸੀ ਕਿ ਮੇਰੇ ਪਰਿਵਾਰ ਦੇ ਵਿੱਚ ਇੰਨਾ ਸਿਦਕ ਹੈ, ਇੰਨਾ ਸਬਰ ਹੈ, ਪਰਮਾਤਮਾ ਦਾ ਨਾਮ ਜਪ ਜਪ ਕੇ ਉਹ ਸ਼ੁਕਰ ਕਰ ਲੈਂਦੇ ਨੇ, ਬਿਨਾਂ ਪ੍ਰਸ਼ਾਦੇ ਤੋਂ ਵੀ ਉਹ ਢਿੱਡ ਭਰ ਲੈਂਦੇ ਨੇ। ਉਹੀ ਧੀਆਂ ਫਿਰ ਸਵਾਲ ਕਰਿਆ ਕਰਦੀਆਂ ਸੀ, ਬਾਬਾ ਤੇਰਾ ਪਰਿਵਾਰ ਕਰਦਾ ਕੀ ਹੈ? ਤੇ ਬਾਬਾ ਤੂੰ ਅੱਗੋਂ ਜਵਾਬ ਦਿਆ ਕਰਦਾ ਸੀ ਕਿ ਮੇਰਾ ਪਰਿਵਾਰ ਕਿਸੇ ਨਿਮਾਣੇ ਤੇ ਹੁੰਦਾ ਹੋਇਆ ਜ਼ੁਲਮ ਨਹੀਂ ਵੇਖ ਸਕਦਾ, ਕਿਸੇ ਨਿਤਾਣੇ ਦੇ ਹੁੰਦਾ ਹੋਇਆ ਜ਼ੁਲਮ ਸਹਾਰ ਨਹੀਂ ਸਕਦਾ। ਬਾਬਾ ਅੱਜ ਸਾਡੇ ਤੇ ਜ਼ਾਲਮ ਜ਼ੁਲਮ ਕਰ ਰਹੇ ਨੇ, ਅੱਜ ਤੂੰ ਆਪਣੇ ਪਰਿਵਾਰ ਨੂੰ ਸੱਦ ਕੇ ਲੈ ਕੇ ਆ। ਤੈਨੂੰ ਪੁੱਛਿਆ ਕਰਦੇ ਸੀ ਅਸੀਂ ਤੇਰੇ ਪਰਿਵਾਰ ਦਾ ਨਾਂ ਕੀ ਹੈ? ਇੰਨਾ ਵੱਡਾ ਪੰਜਾਬ ਦੀ ਧਰਤੀ ਤੇ, ਹਿੰਦੁਸਤਾਨ ਦੀ ਧਰਤੀ ਤੇ ਕਿਹੜਾ ਪਰਿਵਾਰ ਹੈ ਜਿਹਦਾ ਅਸੀਂ ਨਾਂ ਹੀ ਨਹੀਂ ਅਜੇ ਤੱਕ ਸੁਣਿਆ? ਬਾਬਾ ਤੂੰ ਜਵਾਬ ਦਿਆ ਕਰਦਾ ਸੀ, ਮੇਰੇ ਪਰਿਵਾਰ ਦਾ ਨਾਂ ਹੈ ਖਾਲਸਾ ਪੰਥ। ਬਾਬਾ ਉਹ ਤੇਰਾ ਖਾਲਸਾ ਪੰਥ ਅੱਜ ਕਿੱਥੇ ਹੈ? ਜਾ ਤੂੰ ਆਪਣੇ ਖਾਲਸਾ ਪੰਥ ਨੂੰ ਸੱਦ ਕੇ ਲੈ ਕੇ ਆ। ਸਾਡੇ ਰੋਣ, ਸਾਡੇ ਕਿਰਨੇ, ਸਾਡੇ ਮਾਂ ਬਾਪ, ਭਰਾ, ਪਰਿਵਾਰਕ ਸੰਸਾਰਕ ਰਿਸ਼ਤਿਆਂ ਨੇ ਨਹੀਂ ਸੁਣੇ, ਸ਼ਾਇਦ ਤੇਰਾ ਹੀ ਖਾਲਸਾ ਪੰਥ ਸਾਡੇ ਤੇ ਹੁੰਦਾ ਹੋਇਆ ਜ਼ੁਲਮ ਨਾ ਸਹਾਰ ਸਕੇ ਤੇ ਸਾਨੂੰ ਇੱਥੋਂ ਅਹਿਮਦ ਸ਼ਾਹ ਅਬਦਾਲੀ ਦੇ ਕਰਿੰਦਿਆਂ ਦੇ ਕੋਲੋਂ ਸ਼ਾਇਦ ਬਚਾ ਕੇ ਲੈ ਜਾ ਸਕੇ। ਜਾ ਬਾਬਾ ਆਪਣੇ ਖਾਲਸਾ ਪੰਥ ਨੂੰ ਸੱਦ ਕੇ ਲੈ ਕੇ ਆ। ਕੀ ਤੇਰਾ ਖਾਲਸਾ ਪੰਥ ਕੋਈ ਹੈ ਵੀ ਹੈ ਜਾਂ ਤੂੰ ਅੱਜ ਤੱਕ ਐਵੇਂ ਫੋਕੀਆਂ ਫੜਾਂ ਹੀ ਮਾਰਦਾ ਰਿਹਾ ਹੈ? ਉਸ ਬਾਬੇ ਨੂੰ ਜਦੋਂ ਉਹਨਾਂ ਤਾਨਾ ਜਿਹਾ ਮਾਰ ਕੇ ਆਖਿਆ, ਉਹ ਬਾਬਾ ਉੱਠ ਕੇ ਆਇਆ। ਖਾਲਸੇ ਪੰਥ ਤੱਕ, ਇਧਰੋਂ ਗੁਰੂ ਕੇ ਖਾਲਸੇ ਤੱਕ, ਸਰਦਾਰ ਜੱਸਾ ਸਿੰਘ ਹੋਣਾ ਤੱਕ ਖਬਰ ਪਹੁੰਚੀ। ਸਰਦਾਰ ਬਘੇਲ ਸਿੰਘ ਹੋਣਾ ਨੇ ਤਿਆਰੀ ਕੀਤੀ। ਗੁਰੂ ਕੇ ਖਾਲਸਾ ਘੋੜਿਆਂ ਤੇ ਸਵਾਰ ਹੋ ਕੇ ਕਮਰ ਕੱਸੇ ਲਾ ਕੇ ਜਦੋਂ ਤਿਆਰ ਬਰ ਤਿਆਰ ਹੋ ਕੇ ਅਹਿਮਦ ਸ਼ਾਹ ਅਬਦਾਲੀ ਦੇ ਕਰਿੰਦਿਆਂ ਦੇ ਨਾਲ ਟਾਕਰਾ ਕਰਨ ਵਾਸਤੇ ਗਿਆ, ਜਿਹੜੀਆਂ ਧੀਆਂ ਸੀ ਹਿੰਦੁਸਤਾਨ ਦੀ ਧਰਤੀ ਤੋਂ, ਪੰਜਾਬ ਦੀ ਧਰਤੀ ਤੋਂ ਇਹਨਾਂ ਨੇ ਬੰਨ੍ਹ ਕੇ ਖੜੀਆਂ, ਉਹਨਾਂ ਨੂੰ ਛੁਡਾ ਕੇ ਘਰੋਂ ਘਰੀ ਪਹੁੰਚਾਇਆ। ਘਰੋਂ ਘਰੀ ਪਹੁੰਚਾ ਕੇ ਉੱਥੇ ਜਿੰਨੇ ਕੁ ਸਿੱਖਾਂ ਦੀ ਡਿਊਟੀ ਲਗਾਈ ਗਈ, ਅਹਿਮਦ ਸ਼ਾਹ ਅਬਦਾਲੀ ਦੇ ਕਰਿੰਦਿਆਂ ਦੇ ਨਾਲ ਦੋ ਹੱਥ ਕਰਨ ਲੱਗੇ। ਆਖਿਰਕਾਰ ਜੰਗ ਦੇ ਮੈਦਾਨ ਦੇ ਵਿੱਚ ਆਏ ਸਰਦਾਰ ਜੱਸਾ ਸਿੰਘ, ਸਰਦਾਰ ਬਘੇਲ ਸਿੰਘ ਅਤੇ ਇਹਨਾਂ ਦੇ ਨਾਲ ਹੋਰ ਖਾਲਸਾ ਜਿੰਨੇ ਵੀ ਤਿਆਰ ਬਰ ਤਿਆਰ ਸਿੰਘ ਗਏ ਸੀ, ਜਿਸ ਤਰ੍ਹਾਂ ਅਹਿਮਦ ਸ਼ਾਹ ਅਬਦਾਲੀ ਉਹਦੇ ਕਰਿੰਦੇ ਇੱਕ ਪਾਸਿਓਂ ਜੰਗ ਦੇ ਮੈਦਾਨ ਦੇ ਵਿੱਚ ਆਏ ਨੇ ਤੇ ਯਾ ਅਲੀ ਦੇ ਨਾਰੇ ਲਗਾ ਰਹੇ ਨੇ, ਦੂਜੇ ਪਾਸੇ ਗੁਰੂ ਕਾ ਖਾਲਸਾ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਆਸ਼ੀਰਵਾਦ ਦਾ ਸਦਕਾ, ਉਹਨਾਂ ਦਾ ਮੋਢੇ ਦੇ ਉੱਤੇ, ਉਹਨਾਂ ਦਾ ਕੰਧ ਦੇ ਉੱਤੇ ਆਸ਼ੀਰਵਾਦ ਸੀ ਕਿ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸਿੱਖਿਆ ਦਿੱਤੀ ਕਿ ਕਦੇ ਵੀ ਕਿਸੇ ਇਸਤਰੀ ਦੇ ਉੱਤੇ ਹੁੰਦਾ ਹੋਇਆ ਜ਼ੁਲਮ ਨਹੀਂ ਸਹਾਰਨਾ, ਕਦੇ ਵੀ ਕਿਸੇ ਬਜ਼ੁਰਗ ਤੇ ਬੱਚੇ ਤੇ ਹੁੰਦਾ ਹੋਇਆ ਜ਼ੁਲਮ ਨਹੀਂ ਸਹਾਰਨਾ। ਤੁਹਾਨੂੰ ਦੁਸ਼ਮਣ ਜੇਕਰ ਮਾਰਨਾ ਵੀ ਚਾਹਵੇ, ਕਦੀ ਉਹਦੀ ਇਸਤਰੀ ਤੇ ਉਹਦੇ ਬੱਚਿਆਂ ਦੇ ਉੱਤੇ, ਉਹਦੇ ਬਜ਼ੁਰਗਾਂ ਦੇ ਉੱਤੇ ਵੀ ਹੱਥ ਨਾ ਚੁੱਕਿਓ। ਕਦੀ ਉਹਦੇ ਕੋਲ ਜਦੋਂ ਸ਼ਸਤਰ ਨਾ ਹੋਵੇ, ਉਹਦੇ ਉੱਤੇ ਵੀ ਹੱਥ ਨਾ ਚੁੱਕਿਓ। ਐਸਾ ਗੁਰੂ ਕਾ ਖਾਲਸਾ ਮੱਲਾਂ ਮਾਰਦਾ ਹੋਇਆ ਜਦੋਂ ਜੰਗ ਦੇ ਮੈਦਾਨ ਦੇ ਵਿੱਚ ਪਹੁੰਚਿਆ, ਸਾਹਮਣੇ ਅਹਿਮਦ ਸ਼ਾਹ ਅਬਦਾਲੀ ਦੇ ਕਰਿੰਦੇ, ਦੂਜੇ ਪਾਸੇ ਗੁਰੂ ਕਾ ਖਾਲਸਾ ਜਿਸ ਤਰ੍ਹਾਂ ਜੰਗ ਦੇ ਮੈਦਾਨ ਦੇ ਵਿੱਚ ਦੋ ਹੱਥ ਕਰ ਰਹੇ ਨੇ, ਵਾਰ ਦੇ ਸ਼ਬਦਾਂ ਰਾਹੀਂ ਇਉਂ ਬੜੇ ਕੀਤਾ ਜਾਂਦਾ।
ਲਿਆ ਘੇਰਾ ਹੋ ਹੋਏ ਸਤਿਗੁਰੂ ਮੇਰਿਆ, ਕਲਗੀ ਵਾਲਿਆ, ਪੰਥ ਦਿਆ ਮਾਲਕਾ ਜੀ ਓਟਾਂ ਤੇਰੀਆਂ। ਲੈ ਘੇਰੇ ਦੁਰਾਨੀ ਖਾਲਸੇ, ਕੱਢੇ ਜਨਮ ਦੀ ਦੇ ਆ, ਇੱਕ ਵਾਰੀ ਸਿੰਘਾਂ ਨੇ ਹੱਲਾ ਬੋਲਿਆ। ਇੱਕ ਵਾਰੀ ਸਿੰਘਾਂ ਨੇ ਹੱਲਾ ਬੋਲਿਆ, ਕੇਰਾ ਚਾਰ ਚਫੇਰਿਓਂ ਪਾ, ਦਸਾਂ ਸਿੰਘ ਨੇ ਬਦਨ ਦਾ ਮੱਲਿਆ।
ਜਦੋਂ ਸਿੰਘ ਨੇ ਪਤਨ ਦਾ ਮੱਲਿਆ, ਦਿੱਤਾ ਤੁਰਕਾਂ ਦੇ ਦਲ ਅਟਕਾ। ਦੂਜੇ ਪਾਸਿਓਂ ਬਘੇਲ ਸਿੰਘ ਆ ਗਿਆ। ਦੂਜੇ ਪਾਸਿਓਂ ਬਘੇਲ ਸਿੰਘ ਆ ਪਿਆ, ਸੱਜੇ ਹੱਥ ਤਲਵਾਰ ਉਠਾ। ਲਹਿਣਾ ਸਿੰਘ ਵਾਢੀ ਪਾਈ ਵਿੱਚ ਖੇਤ ਦੇ। ਲਹਿਣਾ ਸਿੰਘ ਵਾਢੀ ਪਾਈ ਵਿੱਚ ਖੇਤ ਦੇ, ਸੱਜੇ ਪਾਸਿਓਂ ਹਲਾ ਕਰਵਾ। ਤੇਗਾ ਖਾਲਸੇ ਹੋ ਹੋਏ, ਖਾਲਸੇ ਨੇ ਰੋਹ ਵਿੱਚ ਮਾਰੀਆਂ, ਦਿੱਤੇ ਪੂਰਾਂ ਦੇ ਪੂਰ ਖਪਾ। ਤੇਗਾ ਖਾਲਸੇ ਨੇ ਰੋਹ ਵਿੱਚ ਮਾਰੀਆਂ, ਖਾਲਸੇ ਨੇ ਰੋਹ ਵਿੱਚ ਮਾਰੀਆਂ, ਦਿੱਤੇ ਪੂਰਾਂ ਦੇ ਪੂਰ ਖਪਾ। ਸਾਰੇ ਪੈਦਲੇ ਦੁਰਾਨੀਆਂ ਦੇ ਹੱਲ ਗਏ, ਸਾਰੇ ਪੈਂਤੜੇ ਦੁਰਾਨੀਆਂ ਦੇ ਹੱਲ ਗਏ, ਚੱਲੇ ਪੈਰ ਪਿਛਾਂ ਖਿਸਕਾ। ਥਾਂ ਫੌਜ ਵਿੱਚ ਭਾਜੜਾਂ ਪੈ ਗਈਆਂ, ਥਾਂ ਫੌਜ ਵਿੱਚ ਭਾਜੜਾਂ ਪੈ ਗਈਆਂ, ਬਾਜੀ ਨੱਸਦੇ ਨੇ ਜਾਨ ਬਚਾ।
ਗੁੱਸਾ ਖਾ ਕੇ ਸਿੰਘਾਂ ਫੇਰੀਆਂ ਭਗੌਤੀਆਂ, ਗੁੱਸਾ ਖਾ ਕੇ ਸਿੰਘਾਂ ਫੇਰੀਆਂ ਭਗੌਤੀਆਂ, ਦਿੱਤੇ ਵੈਰੀਆਂ ਨੇ ਸੱਥਰ ਵਿਛਾ। ਕਈ ਮੋਏ ਕਈ ਭੱਜ ਗਏ ਮੈਦਾਨ ਚੋਂ, ਮੋਏ ਕਈ ਭੱਜ ਗਏ ਮੈਦਾਨ ਚੋਂ, ਬਹੁਤੇ ਡੁੱਬ ਕੇ ਮਰੇ ਦਰਿਆ। ਯਾਦ ਰਹਿੰਦੀਆਂ ਰਹਿੰਦੀਆਂ ਬਹਾਦਰਾਂ ਤੇਰੀਆਂ, ਹਾਂ ਜੀ ਹਾਂ ਵਾਰਾਂ ਤੁਰੀਆਂ ਜਾਣ।
ਗੁਰੂ ਕੇ ਖਾਲਸੇ ਤੇ ਅਹਿਮਦ ਸ਼ਾਹ ਅਬਦਾਲੀ ਦੇ ਕਰਿੰਦਿਆਂ ਦੇ ਆਪਸ ਦੇ ਵਿੱਚ ਦੋ ਹੱਥ ਹੋਏ ਜਹਿਲਮ ਨਦੀ ਦੇ ਕੰਢੇ ਦੇ ਉੱਤੇ, ਤੇ ਕੁਝ ਬਹੁਤੇ ਦਰਿਆ ਦੇ ਵਿੱਚ ਡੁੱਬ ਕੇ ਮਰ ਗਏ ਤੇ ਬਹੁਤਿਆਂ ਨੇ ਗੁਰੂ ਕੇ ਖਾਲਸੇ ਦੇ ਨਾਲ ਜਦੋਂ ਦੋ ਹੱਥ ਕੀਤੇ, ਬਹੁਤਾ ਗੁਰੂ ਕੇ ਖਾਲਸੇ ਨੇ ਵੀ ਵਿੱਚੋਂ ਸ਼ਹਾਦਤਾਂ ਦੇ ਜਾਮ ਪੀਤੇ, ਉਹਦੀ ਫੌਜ ਵੀ ਬਹੁਤੀ ਮਾਰੀ ਗਈ ਤੇ ਬਾਕੀ ਕੁਝ ਭੱਜਦੇ ਹੋਏ ਦਰਿਆ ਦੇ ਵਿੱਚ ਡੁੱਬ ਕੇ ਮਰ ਗਏ। ਗੁਰੂ ਕੇ ਖਾਲਸੇ ਨੇ ਮੱਲਾਂ ਮਾਰਦੇ ਹੋਏ ਉੱਥੋਂ ਜਦੋਂ ਪੰਜਾਬ ਦੀ ਇੱਜ਼ਤਾਂ ਦੇ ਰਾਖੇ, ਪੰਜਾਬ ਦੀਆਂ ਇੱਜ਼ਤਾਂ ਨੂੰ ਬਚਾ ਕੇ ਪੰਜਾਬ ਦੀ ਧਰਤੀ ਨੂੰ ਵਾਪਸ ਪਹੁੰਚੇ, ਜਿਹੜੀ ਧੀ ਜਿਹੜੇ ਪਿੰਡ ਦੀ ਸੀ, ਜਿਹੜੇ ਮੁਹੱਲੇ ਦੀ ਸੀ, ਉਹਨੂੰ ਘਰ ਘਰ ਵਿੱਚ ਪਹੁੰਚਾਇਆ। ਗੁਰੂ ਕੇ ਖਾਲਸੇ ਨੇ ਇੱਥੇ ਢਾਡੀਆਂ ਦੇ ਪਿਤਾਮਾ ਬਾਪੂ ਸੋਹਣ ਸਿੰਘ ਜੀ ਸੀਤਲ ਨੇ ਲਿਖਿਆ ਏ ਕਿ ਜਿਹੜੀਆਂ ਧੀਆਂ ਨੂੰ ਅਹਿਮਦ ਸ਼ਾਹ ਅਬਦਾਲੀ ਦੇ ਕਰਿੰਦਿਆਂ ਨੇ ਚੁੱਕ ਕੇ ਖੜਿਆ ਸੀ, ਉਹ ਬਹੁਤੀਆਂ ਹਿੰਦੂ ਧਰਮ ਦੇ ਨਾਲ ਸੰਬੰਧ ਰੱਖਦੀਆਂ ਸੀ। ਸਾਡਾ ਇਸ ਗੱਲ ਨੂੰ ਕਹਿਣ ਦਾ ਇਹ ਮਤਲਬ ਨਹੀਂ ਕਿ ਉਹ ਸਿੱਖ ਪਰਿਵਾਰ ਦੇ ਨਾਲ ਸੰਬੰਧ ਨਹੀਂ ਸੀ ਰੱਖਦੀਆਂ, ਬਸ ਇਸੇ ਗੱਲ ਦਾ ਜ਼ਿਕਰ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਸਿੱਖ ਸੀ ਉਹ ਕਿਸੇ ਸਮੇਂ ਬਗਾਨੀ ਧੀ ਦੇ ਉੱਤੇ ਹੁੰਦਾ ਹੋਇਆ ਜ਼ੁਲਮ ਵੀ ਨਹੀਂ ਸੀ ਵੇਖ ਸਕਦੇ। ਤੇ ਅੱਜ ਅਸੀਂ ਆਪਣੇ ਸਿੱਖਾਂ ਦੇ ਘਰਾਂ ਦੇ ਵਿੱਚ ਧਿਆਨ ਮਾਰ ਕੇ ਵੇਖੀਏ ਕਿ ਅਸੀਂ ਅੱਜ ਉਹ ਗੁਰੂ ਕੇ ਖਾਲਸੇ ਦੇ ਜਿਹੜਾ ਨਕਸ਼ਾ ਸਾਨੂੰ ਉਲੀਕ ਕੇ ਦਿੱਤਾ ਸੀ, ਉਹਨਾਂ ਨਕਸ਼ਿਆਂ ਤੇ ਚੱਲ ਰਹੇ ਹਾਂ ਜਾਂ ਨਹੀਂ। ਇਹ ਆਪੋ ਆਪਣੇ ਘਰਾਂ ਦੇ ਵਿੱਚ ਹੁਣ ਅਸੀਂ ਧਿਆਨ ਮਾਰੀਏ ਕਿ ਅਸੀਂ ਸਿੱਖ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਹਾਂ, ਸਿੱਖ ਘਰਾਂ ਦੇ ਵਿੱਚ ਪੈਦਾ ਹੋਏ ਹਾਂ, ਕਿੰਨਿਆਂ ਦੇ ਸਾਡੇ ਸਿਰਾਂ ਦੇ ਉੱਪਰ ਕੇਸ ਨੇ ਤੇ ਕਿੰਨੇ ਜਿਹੜੇ ਤਿੰਨ ਤੋਂ ਚਾਰ ਸਾਲ ਦੀ ਉਮਰ ਦੇ ਵੀ ਛੋਟੇ ਬੱਚੇ ਨੇ ਜਿਨ੍ਹਾਂ ਨੇ ਕੇਸ ਕਤਲ ਕਰਵਾਏ ਨੇ। ਯਾਦ ਰੱਖਿਓ, ਚਾਰ ਪੰਜ ਸਾਲ ਦਾ ਬੱਚਾ ਛੋਟੀ ਉਮਰ ਦੇ ਵਿੱਚ ਆਪ ਨਾਈ ਦੀ ਦੁਕਾਨ ਤੇ ਚੱਲ ਕੇ ਨਹੀਂ ਜੇ ਜਾ ਸਕਦਾ। ਜਾਂ ਮਾਂ ਖੜਦੀ ਹੈ ਜਾਂ ਬਾਪ ਖੜਦਾ ਹੈ, ਘਰ ਦੇ ਪਰਿਵਾਰ ਦੇ ਵਿੱਚ ਕੋਈ ਵੱਡਾ ਮੈਂਬਰ ਖੜਦਾ ਹੈ। ਤੇ ਕੀ ਅਸੀਂ ਸਿੱਖ ਕੌਮ ਦੇ ਸਟੈਂਡ ਤੇ, ਅਸੀਂ ਸਿੱਖ ਕੌਮ ਦੇ ਵਿੱਚ ਪੈਦਾ ਹੋ ਕੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀ ਸਿੱਖਿਆ ਨੂੰ ਧਾਰਨ ਕੀਤਾ ਹੈ? ਮੇਰੇ ਤੋਂ ਪਹਿਲਾਂ ਇੱਕ ਛੋਟੀ ਬੱਚੀ ਤੁਹਾਡੇ ਨਾਲ ਕਵਿਤਾ ਸਾਂਝੀ ਕਰਕੇ ਗਈ ਹੈ। ਅਸੀਂ ਗੁਰੂ ਗ੍ਰੰਥ ਨੂੰ ਮੰਨਦੇ ਹਾਂ ਪਰ ਮੰਨਦੇ ਨਾ ਗੁਰਬਾਣੀ ਨੂੰ। ਅਸਲ ਦੇ ਵਿੱਚ ਗੱਲ ਉਹੀ ਹੈ, ਅਸੀਂ ਮੱਥੇ ਵੀ ਟੇਕ ਰਹੇ ਹਾਂ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਅੱਗੇ ਆ ਕੇ ਸਿਰ ਵੀ ਝੁਕਾਉਂਦੇ ਹਾਂ, ਪਰ ਮਨ ਨੂੰ ਝੁਕਾਉਣ ਦੀ ਕੋਸ਼ਿਸ਼ ਨਹੀਂ ਕਰਦੇ। ਅਸੀਂ ਇਹ ਆਖਦੇ ਹਾਂ ਕਿ ਅਸੀਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਸਿੱਖ ਹਾਂ, ਪਰ ਕਦੀ ਜਿਹੜੇ ਸਾਨੂੰ ਗੁਰੂ ਸਾਹਿਬਾਨਾਂ ਨੇ ਬਾਣੀ ਸਾਡੀ ਝੋਲੀ ਦੇ ਵਿੱਚ ਪਾਈ, ਕਦੀ ਉਹਨੂੰ ਪੜ੍ਹਨ ਦਾ ਯਤਨ ਕੀਤਾ? ਅਸੀਂ ਸਿਰਫ ਇਹੀ ਵੇਖਦੇ ਹਾਂ ਕਿ ਅਸੀਂ ਗੁਰੂ ਘਰ ਦੇ ਵਿੱਚ ਜਾ ਕੇ ਦਰਸ਼ਨ ਕਰ ਆਏ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਅੱਗੇ ਸਿਰ ਝੁਕਾ ਦਿੱਤਾ, ਪਰ ਅਸਲ ਕਾਰਜ ਜਿਹਦੀ ਸਾਨੂੰ ਲੋੜ ਸੀ ਕਿ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਚੌਦਾਂ ਸੌ ਤੀਹ ਅੰਗ, ਉਹਨਾਂ ਦੇ ਕੱਲੇ ਕੱਲੇ ਸ਼ਬਦ ਨੂੰ ਪੜ੍ਹ ਕੇ ਦੇਖੀਏ, ਉਹਨਾਂ ਦੇ ਵਿਚਾਰ ਨੂੰ ਅਸੀਂ ਆਪਣੇ ਹਿਰਦੇ ਦੇ ਵਿੱਚ ਵਸਾਈਏ। ਮੇਰੇ ਬਹੁਤ ਹੀ ਸਤਿਕਾਰਯੋਗ ਭਾਈ ਰਾਜਪਾਲ ਸਿੰਘ ਜੀ, ਜਿਨ੍ਹਾਂ ਨੇ ਆਪ ਸਰਬੱਤ ਸੰਗਤਾਂ ਦੇ ਸਨਮੁਖ ਇਸੇ ਹੀ ਵਿਚਾਰ ਤੇ ਸਾਂਝ ਪਾਉਣੀ ਕਿ ਅਸੀਂ ਘਰਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਸਹਿਜ ਪਾਠ ਦੇ ਨਾਲ ਜੋੜੀਏ, ਆਪ ਵੀ ਘਰਾਂ ਦੇ ਵਿੱਚ ਨਿਰੰਤਰ ਸਹਿਜ ਪਾਠ ਕਰੀਏ। ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਬੋਲਦਿਆਂ ਕੋਲੋਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਨੇ, ਮੇਰੀਆਂ ਭੁੱਲਾਂ ਨੂੰ ਮੇਰੀ ਝੋਲੀ ਵਿੱਚ ਪਾ ਕੇ ਗੁਰੂ ਕੇ ਇਤਿਹਾਸ ਨੂੰ ਹਿਰਦੇ ਦੇ ਵਿੱਚ ਵਸਾਉਣ ਦਾ ਯਤਨ ਕਰਿਓ। ਇਤਨੀਆਂ ਬੇਨਤੀਆਂ ਪ੍ਰਵਾਨ ਕਰਦੇ ਹੋਏ ਦੋਵੇਂ ਹੱਥ ਜੋੜੋ, ਸੀਸ ਝੁਕਾਓ ਤੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।